ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਨੇ। ਸ਼ਹੀਦਾਂ ਦੇ ਸਰਤਾਜ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣਾ ਪਿਆਰ ਪਾ ਲਿਆ, ਜਿਨ੍ਹਾਂ ਨੇ ਗੁਰੂ ਦਾ ਓਟ ਆਸਰਾ ਤੱਕ ਲਿਆ, ਜਿਨ੍ਹਾਂ ਦੇ ਸਿਰ ਦੇ ਉੱਤੇ ਉਸ ਪਰਮੇਸ਼ਰ ਦਾ ਹੱਥ ਹੋ ਗਿਆ, ਪਿਆਰਿਓ, ਉਹਨਾਂ ਨੂੰ ਹੋਰ ਕੋਈ ਆਸਰਾ ਨਹੀਂ। ਔਰ ਆਪ ਮੁਹਾਰੇ ਮੂੰਹੋਂ ਨਿਕਲ ਗਿਆ ਕਿ ਤੁਧ ਬਿਨ ਦੂਜਾ ਨਹੀਂ ਕੋਏ, ਤੇਰੇ ਤੋਂ ਬਗੈਰ ਹੋਰ ਕੋਈ ਨਹੀਂ। ਜੋ ਇਸ ਦੁਨੀਆ ਤੇ ਤੂੰ ਕਰ ਰਿਹਾ ਹੈ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਕੀਤਾ ਹੋ ਰਿਹਾ, ਤੇਰੇ ਤੋਂ ਬਗੈਰ ਕੋਈ ਵੀ ਨਹੀਂ। ਖੁਸ਼ੀਆਂ ਗਮੀਆਂ ਜ਼ਿੰਦਗੀ ਦੇ ਦੋ ਪਹਿਲੂ ਨੇ, ਤੇਰੇ ਬਣਾਏ ਹੋਏ ਨੇ। ਰਾਤ ਦਿਨ ਤੇਰੇ ਬਣਾਏ ਹੋਏ ਨੇ, ਸੁੱਖ ਦੁੱਖ ਤੇਰੇ ਹੀ ਬਣੇ ਹੋਏ ਨੇ। ਤੇ ਪਿਆਰਿਓ, ਇੱਕ ਬੰਨੇ ਖੁਸ਼ੀਆਂ ਤੇ ਖੇੜੇ, ਨਵਾਂ ਸਾਲ, ਸਮੂਹ ਸੰਗਤਾਂ ਨੂੰ ਮੁਬਾਰਕ, ਔਰ ਦੂਸਰੇ ਬੰਨੇ ਅੱਜ ਦਾ ਦਿਨ ਜਿਹੜਾ ਹੈ ਉਹ ਸ਼ਹੀਦੀ ਦਾ ਵੀ ਦਿਨ। ਸ਼ਹੀਦੀ ਕਿਹਨਾਂ ਦੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦੇਵ ਸਿੰਘ ਜੀ ਕਾਓਂਕੇ, ਜਿਨ੍ਹਾਂ ਨੂੰ ਅੱਜ ਦੇ ਦਿਨ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਅੱਜ ਤੋਂ ਕੁਝ ਦਿਨ ਪਹਿਲਾਂ ਪਿਆਰਿਓ, ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਸਮੂਹ ਨਗਰ ਦੇ ਸਾਹਮਣੇ ਚੁੱਕਿਆ ਜਾਂਦਾ, ਜਗਰਾਵਾਂ CIA staff ਦੇ ਵਿੱਚ ਲਿਜਾ ਕੇ ਇਤਨਾ ਕੁ ਤਸ਼ੱਦਦ ਕੀਤਾ ਜਾਂਦਾ, ਇਤਨਾ ਕੁ ਤਸ਼ੱਦਦ ਕੀਤਾ ਜਾਂਦਾ ਹੈ। ਤੇ ਕਹਾਣੀ ਕੀ ਸੀ ਪਿਆਰਿਓ? ਕਹਾਣੀ ਇਹ ਸੀ ਕਿ ਕੋਈ ਗੁਰਦੇਵ ਸਿੰਘ ਇਹਨਾਂ ਦੇ ਨਾਮ ਦਾ ਬੰਦਾ ਹੋਰ ਸੀ, ਜਿਸ ਦੇ ਨਾਂ ਦੇ ਉੱਤੇ ਪਾਕਿਸਤਾਨ ਦੇ ਵਿੱਚੋਂ ਹਥਿਆਰ ਆਏ ਸਨ, ਉਹ ਤਾਂ ਬੰਦਾ ਲੱਭਾ ਨਹੀਂ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਨਿਸ਼ਾਨਾ ਬਣਾ ਕੇ ਚੁੱਕ ਲਿਆ ਗਿਆ। ਇਤਨਾ ਕੁ ਤਸ਼ੱਦਦ ਕੀਤਾ, ਇਤਨਾ ਕੁ ਤਸ਼ੱਦਦ ਕੀਤਾ ਪਿਆਰਿਓ, ਲੱਤਾਂ ਬਾਹਾਂ ਤੱਕ ਤੋੜ ਦਿੱਤੀਆਂ, ਨਾ ਬਾਹਾਂ ਕੰਮ ਕਰਦੀਆਂ, ਨਾ ਲੱਤਾਂ ਕੰਮ ਕਰਦੀਆਂ, ਨਾ ਮੂੰਹ ਦੇ ਵਿੱਚੋਂ ਕੋਈ ਬੋਲ ਨਿਕਲਦਾ ਹੈ।
ਇੰਨੇ ਕਿਤਨੇ ਕੁ ਦਿਨ ਉਹਨੂੰ ਰੱਖਿਆ ਗਿਆ ਪਿਆਰਿਓ। ਅਖੀਰ ਜਦੋਂ ਭਾਲਿਆ ਕਿ ਇਹਨਾਂ ਦੇ ਵਿੱਚ ਕੁਝ ਨਹੀਂ ਹੈ ਤੇ ਨਾ ਇਹ ਬਚ ਸਕਦਾ ਹੈ, ਸਵਰਨ ਸਿੰਘ ਘੋਟਣਾ ਪਿਆਰਿਓ SSP ਸੀ ਉਸ ਟਾਈਮ ਦੇ ਉੱਤੇ, ਜਿਸ ਨੇ ਤਸ਼ੱਦਦ ਕੀਤਾ। ਤਸ਼ੱਦਦ ਕਰਨ ਵਾਲਿਆਂ ਦਾ ਜੋ ਹਸ਼ਰ ਹੋਇਆ, ਇੱਕ ਪੁਲਿਸ ਮੁਲਾਜ਼ਮ ਸੀ ਉੱਥੇ ਪਿਆਰਿਓ, ਜਿਸ ਦੇ ਵਿੱਚ ਕੋਈ ਰਹਿਮੋ ਕਰਮ ਆਇਆ, ਦਰਸ਼ਨ ਸਿੰਘ ਉਹਦਾ ਨਾਂ ਸੀ, ਅੱਜ ਵੀ ਜੀਵਤ ਹੈ। ਉਸ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਇਤਨਾ ਭਾਰੀ ਤਸ਼ੱਦਦ ਸਿੱਖ ਕੌਮ ਦੇ ਜਥੇਦਾਰ ਤੇ ਹੋ ਰਿਹਾ, ਉਹਦਾ ਮਨ ਕੀਤਾ ਕਿ ਇਹਨਾਂ ਨੂੰ ਵੀ ਸਬਕ ਸਿਖਾਇਆ ਜਾਵੇ। ਨੌਕਰੀ ਛੱਡੀ ਔਰ ਨੌਕਰੀ ਛੱਡਣ ਤੋਂ ਬਾਅਦ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲਿਆਂ ਦੇ ਕੋਲ ਪਿਆਰਿਓ ਜਿਸ ਵੇਲੇ ਦਰਖਾਸਤ ਦਿੱਤੀ ਤੇ ਉਸ ਵੇਲੇ ਇਤਨਾ ਕੁ ਜ਼ਿਆਦਾ ਤਸ਼ੱਦਦ ਤੇ ਇਤਨੀ ਕੁ ਜ਼ਿਆਦਾ ਇੰਟੈਲੀਜੈਂਸੀ ਸੀ ਕਿ ਜਿਸ ਵੇਲੇ ਉਹਨੇ ਉਹ ਦਰਖਾਸਤ ਦਿੱਤੀ ਪਿਆਰਿਓ, ਤੇ ਉਹਨੂੰ ਮਨੁੱਖੀ ਅਧਿਕਾਰਾਂ ਦੇ ਜਿਹੜਾ ਮੇਨ ਕਾਰਕੁਨ ਜੱਜ ਰਿਟਾਇਰ ਹੋਇਆ ਸੀ ਆਪਣਾ ਸਿੱਖ, ਪਿਛਲੇ ਦਰਵਾਜ਼ੇ ਦੇ ਰਾਹੀਂ ਉਹਨੂੰ ਆਪਣੀ ਗੱਡੀ ਦੇ ਵਿੱਚ ਕੱਢ ਕੇ ਛੁਪਾਇਆ ਗਿਆ ਔਰ ਉਸ ਪਰਿਵਾਰ ਦੇ ਉੱਤੇ ਇੰਨਾ ਜ਼ੁਲਮ ਕੀਤਾ, ਇੰਨਾ ਜ਼ੁਲਮ ਕੀਤਾ, ਇੰਨਾ ਜ਼ੁਲਮ ਤਸ਼ੱਦਦ ਸਹਿ ਗਏ ਵੀ ਪਿਆਰਿਓ, ਤੇ ਉਹਨਾਂ ਨੇ ਆਪਣੇ ਹੱਕਾਂ ਦੀ ਰਾਖੀ ਕੀਤੀ ਅਤੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸ਼ਹੀਦੀ ਦੀ ਆਵਾਜ਼ ਉਠਾਈ ਕਿ ਕਿਸ ਤਰੀਕੇ ਦੇ ਨਾਲ ਮੇਰੇ ਸਾਹਮਣੇ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਤਸ਼ੱਦਦ ਕੀਤਾ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਥੜੇ ਦੇ ਉੱਤੇ ਬਿਠਾ ਕੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਔਰ ਕਿਤਨਾ ਭੱਦਾ ਬੋਲ ਬੋਲਿਆ ਜਾਂਦਾ ਪਿਆਰਿਓ। ਬਾਥਰੂਮ ਦੀ ਜਗ੍ਹਾ ਤੇ ਪਿਸ਼ਾਬ ਰਿਸ ਰਿਸ ਕੇ, ਪਿਸ਼ਾਬ ਦੀ ਜਗ੍ਹਾ ਤੇ ਬਾਥਰੂਮ ਹੀ ਆਉਂਦਾ ਹੈ ਤੇ ਪਤਾ ਅੱਗੋਂ ਕੀ ਬੋਲ ਬੋਲਦੇ, ਕਹਿੰਦੇ ਦੇਖੋ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਰਿਹਾ। ਔਰ ਅਖੀਰ ਜਦੋਂ ਹੋ ਗਈ, ਜਥੇਦਾਰ ਦੇ ਮੂੰਹ ਦੇ ਵਿੱਚੋਂ ਬੋਲ ਨਹੀਂ ਫੁੱਟਿਆ, ਕਿਉਂਕਿ ਸਿੱਖੀ ਨੂੰ ਸਮਰਪਿਤ ਸਨ, ਸਿਮਰਨ ਕਰਦੇ ਸਨ, ਮਾੜਾ ਕੰਮ ਨਾ ਕੀਤਾ ਹੀ ਕੋਈ ਨਹੀਂ ਸੀ। ਤੇ ਪਿਆਰਿਓ ਹਰ ਵੇਲੇ ਉਸ ਵੇਲੇ ਇਤਨਾ ਕੁ ਸਰੀਰ ਮੱਧਮ ਪੈ ਗਿਆ ਕਿ ਉਹਨਾਂ ਦੇ ਜਿਹੜੇ ਜਿੰਦ ਜਾਨ ਵੀ ਜਿਵੇਂ ਆ, ਮੂੰਹ ਦੇ ਵਿੱਚੋਂ ਬੋਲ ਵੀ ਬੋਲਿਆ ਨਹੀਂ ਜਾਂਦਾ।
ਜ਼ਰੂਰੀ ਨਹੀਂ ਸਾਰੇ ਮਾੜੇ ਹੁੰਦੇ, ਵਿੱਚ ਕੁਝ ਧਰਮੀ ਹੁੰਦੇ ਆ। ਧਰਮੀਆਂ ਨੇ ਕੀ ਕੀਤਾ? ਥੱਲੇ ਗੱਦਾ ਦੇ ਦਿੱਤਾ, ਉੱਤੇ ਕੰਬਲ ਪਾਤਾ, ਲਾਗੇ ਹੀਟਰ ਚਲਾ ਦਿੱਤਾ। ਪਿਆਰਿਓ, ਆਇਆ ਨਸ਼ੇ ਦੇ ਸ਼ਰਾਬ ਦੇ ਵਿੱਚ ਰੱਜਿਆ ਹੋਇਆ ਟੁੰਨ ਘੋਟਣਾ ਤੇ ਆਉਂਦਿਆਂ ਹੀ ਉਹਨੇ ਠੁੱਡ ਮਾਰਿਆ, ਇਹ ਕੌਣ ਪਿਆ ਹੈ? ਕਹਿੰਦੇ ਜੀ ਇਹ ਜਥੇਦਾਰ ਸਾਹਿਬ ਨੇ। ਕਹਿਣ ਲੱਗਾ, ਤੁਹਾਡਾ ਭਣਵਈਆ ਲੱਗਦਾ, ਇਹਨੂੰ ਤੁਸੀਂ ਕੰਬਲ ਦਿੱਤਾ, ਉੱਤੇ ਹੀਟਰ ਲਾਇਆ। ਹੀਟਰ ਨੂੰ ਠੁੱਡ ਮਾਰਿਆ ਪਿਆਰਿਓ, ਕਰੰਟ ਵੀ ਲੱਗਾ, ਪਰ ਬਚਾਅ ਹੋਇਆ। ਅਖੀਰਲੇ ਸਮੇਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਥੜੇ ਦੇ ਉੱਤੇ ਬਿਠਾ ਕੇ ਆਪਣੇ ਮੁਲਾਜ਼ਮਾਂ ਦੇ ਸਾਹਮਣੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਅਤੇ ਸਿੱਧਵਾਂ ਬੇਟ ਦਰਿਆ ਦੇ ਕੰਢੇ ਤੇ ਲਿਆ ਕੇ ਟੋਟੇ ਟੋਟੇ ਕਰਕੇ ਉਸ ਨੂੰ ਜਲ ਪ੍ਰਵਾਹ ਕਰ ਦਿੱਤਾ। ਜਿਨ੍ਹਾਂ ਦਾ ਭਾਈ ਦਰਸ਼ਨ ਸਿੰਘ ਅਗਰ ਆਵਾਜ਼ ਨਾ ਉਠਾਉਂਦਾ ਤੇ ਕੋਈ ਥਹੁ ਪਤਾ ਹੀ ਨਹੀਂ ਸੀ ਲੱਗਣਾ, ਰਿਕਾਰਡ ਦੇ ਵਿੱਚ ਅਜੇ ਵੀ ਹੈ। ਇਹ ਸੀ ਪਿਆਰਿਓ ਅੱਜ ਦਾ ਸ਼ਹੀਦੀ ਦਿਨ, ਔਰ ਸਾਡੀ ਕੌਮ ਹੀ ਸ਼ਹੀਦੀਆਂ ਦੀ ਬਿਨਾਹ ਤੇ ਚੱਲਦੀ ਹੈ ਔਰ ਸਾਡੀ ਕੌਮ ਦੀ ਸ਼ਹੀਦੀਆਂ ਦੀ ਖਾਤਰ ਸਾਡਾ ਅੱਜ ਇੱਥੇ ਜਿਊਣਾ ਹੈ। ਪਰ ਜੋ ਕੁਛ ਅੱਜ ਵੀ ਸਿੱਖਾਂ ਨਾਲ ਪਿਆਰਿਓ ਹੋ ਰਿਹਾ ਏ, ਮੰਦਭਾਗਾ ਹੋ ਰਿਹਾ ਏ। ਸਿੱਖ ਕੌਮ ਦੇ ਵਿੱਚੋਂ ਇੱਕ ਪ੍ਰਧਾਨ ਮੰਤਰੀ ਬਣ ਜਾਵੇ, ਅਰਥ ਸ਼ਾਸਤਰੀ ਹੋਵੇ, ਦੇਸ਼ ਨੂੰ ਚੁੱਕ ਕੇ ਉੱਚੇ ਅਹੁਦਿਆਂ ਤੇ ਲਿਜਾਣ ਵਾਲਾ ਹੋਵੇ, ਤੇ ਪਿਆਰਿਓ ਜਿਸ ਜਗ੍ਹਾ ਤੇ ਪ੍ਰਧਾਨ ਮੰਤਰੀਆਂ ਦੇ ਸੰਸਕਾਰ ਕੀਤੇ ਜਾਂਦੇ ਉਸ ਜਗ੍ਹਾ ਤੇ ਉਹਦਾ ਸੰਸਕਾਰ ਵੀ ਨਾ ਹੋਵੇ ਤੇ ਸਿੱਖ ਕੌਮ ਵਾਸਤੇ ਇਹ ਤੋਂ ਵੱਡੀ ਘਾਟੇ ਵਾਲੀ ਵੀ ਗੱਲ ਕੋਈ ਨਹੀਂ। ਸਾਡੀ ਕਿਰਸਾਨੀ ਬਾਰਡਰਾਂ ਤੇ ਰੁਲਦੀ ਹੋਵੇ, ਦਿੱਲੀ ਨੂੰ ਅਸੀਂ 14 ਵਾਰ ਜਿੱਤਿਆ ਹੋਵੇ ਤੇ ਦਿੱਲੀ ਦੇ ਵਿੱਚ ਜਾਣ ਵਾਸਤੇ ਸਾਨੂੰ ਮਨਾਹੀ ਹੋਵੇ, ਅੱਗੋਂ ਡਾਂਗਾਂ ਪੈਂਦੀਆਂ ਹੋਣ, ਅੱਥਰੂ ਗੈਸ ਚੱਲਦੀ ਹੋਵੇ, ਗੋਲੀਆਂ ਚੱਲਦੀਆਂ ਹੋਣ, ਪਿਆਰਿਓ ਇਹਦੋਂ ਵੱਡਾ ਵੀ ਹੋਰ ਕੋਈ ਮੰਦਭਾਗਾ ਸਮਾਂ ਨਹੀਂ। ਸੋ ਕਹਿਣ ਦਾ ਭਾਵ ਕਿ ਇਹ ਜਿਹੜਾ ਨਵਾਂ ਸਾਲ ਪਿਆਰਿਓ ਸਾਡੇ ਲਈ ਆਇਆ ਹੈ, ਅਗਰ ਖੁਸ਼ੀਆਂ ਲੈ ਕੇ ਆਇਆ ਹੈ ਤੇ ਪਿਆਰਿਓ ਸਾਡੇ ਹੱਕਾਂ ਦੀ ਰਖਵਾਲੀ ਕਰਨ ਦਾ ਸੁਨੇਹਾ ਲੈ ਕੇ ਵੀ ਆਇਆ। ਜੇ ਸਾਡੀ ਕਿਰਸਾਨੀ ਬਾਰਡਰਾਂ ਤੇ ਰੁਲਦੀ ਪਈ ਆ ਪਿਆਰਿਓ, ਇਹ ਕੋਈ ਵੱਡੇ ਕਿਸਾਨ ਨਹੀਂ ਜੇ ਉੱਥੇ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦੇ ਮਾਲਕ, ਤਿੰਨਾਂ ਤਿੰਨਾਂ ਕਿੱਲਿਆਂ ਦੇ ਮਾਲਕ ਉੱਥੇ ਬੈਠੇ ਸਾਡੇ ਵਾਸਤੇ ਸ਼ਹੀਦੀਆਂ ਜਾਨ ਪੀਣ ਨੂੰ ਤਿਆਰ ਨੇ। ਤੇ ਸਾਡੇ ਕੌਮ ਨੂੰ, ਸਾਡੇ ਨਗਰਾਂ ਨੂੰ ਵੀ ਚਾਹੀਦਾ ਹੈ ਅਸੀਂ ਉਹਨਾਂ ਦੀ ਅਗਰ ਅਸੀਂ ਜਾ ਕੇ ਬੈਠ ਨਹੀਂ ਨਾ ਸਕਦੇ ਤੇ ਅਸੀਂ ਪਿਆਰਿਓ ਨਗਰਾਂ ਦੇ ਵਿੱਚੋਂ ਉਗਰਾਹੀਆਂ ਕਰੀਏ, ਰਸਦ ਪਾਣੀ ਪਹੁੰਚਾਈਏ, ਤਾਂ ਕਿ ਸਾਡਾ ਨਾਮ ਵੀ ਹੋਵੇ ਵੀ ਭਾਈ ਅਸੀਂ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਹੈ।
ਸੋ ਸ਼ਹੀਦੀਆਂ ਦਾ ਜਿਹੜਾ ਨਿਜ਼ਾਮ ਹੈ, ਉਹ ਵੀ ਦੁਬਾਰਾ ਚੱਲ ਪਿਆ। ਪਿਆਰਿਓ, ਨੌਜਵਾਨ ਬੱਚਿਆਂ ਨੂੰ ਬਗੈਰ ਕਿਸੇ ਗੱਲ ਤੋਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਤਿੰਨ ਬੱਚੇ ਕਾਹਨੂੰਵਾਨ ਗੁਰਦਾਸਪੁਰ ਵਾਲੇ ਇਲਾਕੇ ਦੇ ਵਿੱਚੋਂ ਚੁੱਕ ਕੇ ਯੂਪੀ ਦੇ ਵਿੱਚ ਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਤੇ ਕਹਿਣ ਲੱਗੇ ਮੁਕਾਬਲਾ ਹੋਇਆ। ਜਦੋਂ ਮਾਂ ਪਿਓ ਨੇ ਵੇਖਿਆ, ਇੱਕ ਬੱਚੇ ਦੇ ਸਰੀਰ ਤੇ ਗੋਲੀ ਦਾ ਨਿਸ਼ਾਨ ਹੀ ਨਹੀਂ। ਔਰ ਜਿਹੜੇ ਕੱਪੜਿਆਂ ਦੇ ਵਿੱਚ ਉਹਨਾਂ ਨੂੰ ਭਗੌੜਾ ਕੀਤਾ ਗਿਆ, ਦੋ ਤਿੰਨਾਂ ਦਿਨਾਂ ਦੇ ਵਿੱਚ ਪਿਆਰੇ ਉਹਨਾਂ ਨੂੰ ਖਤਮ ਕਰਕੇ, ਕਹਿਣ ਦਾ ਭਾਵ ਕਿ ਅੱਜ ਵੀ ਸਾਡੇ ਤੇ ਉਹੀ ਸ਼ਹੀਦੀਆਂ ਵਾਲਾ, ਤਸ਼ੱਦਦ ਵਾਲਾ ਦੌਰ ਚੱਲ ਰਿਹਾ ਹੈ। ਇਸ ਵਾਸਤੇ ਨਵੇਂ ਸਾਲ ਦੇ ਵਿੱਚ ਵੀ ਸਾਨੂੰ ਗਾਂਹ ਸੁਚੇਤ ਹੋਣਾ ਪਵੇਗਾ। ਅੱਗੇ ਤੋਂ ਆਪਣੀ ਜਿਹੜੀ ਜ਼ਿੰਮੇਵਾਰੀ ਸਾਡੀ ਇਹ ਹੈ ਸਿੱਖ ਕੌਮ ਦੀ ਕਿ ਅਸੀਂ ਇੱਕ ਮੁੱਠ ਹੋਈਏ। ਜਿਤਨਾ ਚਿਰ ਅਸੀਂ ਇੱਕ ਮੁੱਠ ਨਹੀਂ ਪਿਆਰੇ ਹੁੰਦੇ, ਓਨਾ ਚਿਰ ਸਾਡਾ ਹੱਲ ਕੋਈ ਨਹੀਂ ਜੇ। ਸੋ ਆਓ ਅੱਗੇ ਹੁਕਮ ਦੇ ਵਿੱਚ ਸਤਿਗੁਰੂ ਕੀ ਕਹਿੰਦੇ ਨੇ? ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਅਕਾਲ ਪੁਰਖ ਪਰਮਾਤਮਾ, ਤੇਰੇ ਤੇ ਹੀ ਸਾਡਾ ਜ਼ੋਰ ਆ, ਤੂੰ ਹੀ ਸਾਡੀ ਰੱਖਿਆ ਕਰ ਸਕਦਾ ਹੈ ਔਰ ਤੇਰੇ ਆਸਰੇ ਪਰਣੇ ਖਾਲਸਾ ਪੰਥ ਅੱਗੇ ਵੱਧ ਸਕਦਾ ਹੈ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਹਰ ਇੱਕ ਪੰਕਤੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਹੈ ਕਿ ਤੂੰ ਹੀ ਹੈ, ਤੇਰੇ ਤੋਂ ਬਗੈਰ ਕੋਈ ਨਹੀਂ, ਤੇ ਤੇਰੀ ਟੇਕ ਦੇ ਆਸਰੇ ਸਾਰਾ ਸੰਸਾਰ ਚੱਲਦਾ ਹੈ। ਰਹਾਉ। ਹੈ ਤੂੰ ਹੀ ਤੂੰ ਹੋਵਣ ਹਾਰ, ਅਗਮ ਅਗਾਧ ਊਚ ਅਪਾਰ, ਜੋ ਤੁਧ ਸੇਵੇ ਤਿਨ ਭਉ ਦੁਖ ਨਾਹਿ। ਪਿਆਰਿਓ, ਜਿਹੜੇ ਸਿਮਰਨ ਕਰਦੇ ਨੇ ਨਾ, ਉਹਨਾਂ ਤੇ ਤਸ਼ੱਦਦ ਕਰਕੇ ਸਰੀਰ ਦੇ ਵਿੱਚੋਂ ਭਾਵੇਂ ਜਿੰਦ ਵੀ ਕੱਢ ਲੈਣ, ਉਹਨਾਂ ਤੇ ਕਦੇ ਕਸ਼ਟ ਨਹੀਂ ਆਉਂਦਾ। ਇੱਕ ਛੋਟੀ ਜਿਹੀ ਘਟਨਾ ਮੈਂ ਆਪ ਜੀ ਨਾਲ ਫਿਰ ਵੀ ਸਾਂਝੀ ਕਰਦਾ। ਭਾਈ ਅਨੋਖ ਸਿੰਘ ਜੀ ਬੱਬਰ, ਜਿਨ੍ਹਾਂ ਦੇ ਛਾਤੀ ਦੇ ਵਿੱਚ ਕਿੱਲ ਠੋਕੇ ਗਏ, ਬਾਹਾਂ ਵਿੱਚ ਕਿੱਲ ਠੋਕੇ ਗਏ, ਮੱਥੇ ਵਿੱਚ ਕਿੱਲ ਠੋਕੇ ਗਏ, ਅੱਖਾਂ ਵਿੱਚ ਕਿੱਲ ਠੋਕੇ ਗਏ, ਸਿਰ ਦੇ ਵਿੱਚੋਂ ਖੂਨ ਇੰਨਾ ਵਹਿ ਗਿਆ, ਕੰਧ ਦੇ ਨਾਲ ਢੋਅ ਲਾ ਕੇ ਜਿਸ ਵੇਲੇ ਬੈਠੇ ਨਾ, ਤੇ ਪਿਆਰਿਓ, ਕੰਧ ਦੇ ਨਾਲ ਸਿਰ ਜੁੜ ਗਿਆ ਖੂਨ ਦੇ ਨਾਲ। ਇੱਕ ਅੱਖ ਬਾਹਰ ਨਿਕਲ ਗਈ ਆ, ਦੂਜੀ ਖਤਮ ਹੋ ਗਈ ਆ, ਅੱਖਾਂ ਦੋਵਾਂ ਤੋਂ ਦੀਂਹਦਾ ਨਹੀਂ। ਸ਼ਾਮ ਦਾ ਟਾਈਮ ਹੈ, ਸੰਤਰੀ ਨੂੰ ਆਵਾਜ਼ ਮਾਰ ਕੇ ਕਹਿੰਦੇ, ਸੰਤਰੀ ਵੇਖ, ਸ਼ਾਮਾਂ ਪੈ ਗਈਆਂ ਨੇ, ਰਹਿਰਾਸ ਸਾਹਿਬ ਜੀ ਦਾ ਟਾਈਮ ਹੋ ਗਿਆ। ਸਾਡੇ ਸਤਿਗੁਰੂ ਦੀ ਏਡੀ ਕਿਰਪਾ ਹੈ ਸਾਡੇ ਤੇ। ਅਗਮ ਅਗਾਧ ਊਚ ਅਪਾਰ, ਬੜਾ ਉੱਚਾ ਪ੍ਰਮਾਤਮਾ ਹੈ। ਜੋ ਤੁਧ ਸੇਵੇ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਉਹਨਾਂ ਨੂੰ ਦੁੱਖ ਨਹੀਂ ਆਉਂਦਾ ਪਿਆਰਿਓ, ਤੇ ਉਹ ਦੁਖੀ ਹੋਏ ਵੀ, ਸਰੀਰ ਦੇ ਵਿੱਚ ਜਿੰਦ ਜਾਨ ਵੀ ਨਹੀਂ, ਤਾਂ ਵੀ ਗੁਰੂ ਦੀ ਕਿਰਪਾ ਦੇ ਨਾਲ ਨਾਨਕ ਦੇ ਗੁਣ ਗਾਉਂਦੇ ਨੇ।
ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਉੱਚੇ ਮਾਲਕਾ, ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਚੰਗੇ ਕਰਮਾਂ ਦੇ ਨਾਲ ਸਿਮਰਨ ਮਿਲਦਾ ਜੇ ਪਿਆਰਿਓ, ਤੇ ਸਿਮਰਨ ਦੀ ਵਡਿਆਈ ਦੇ ਨਾਲ ਜਿਹੜਾ ਇਸ ਦੁਨੀਆ ਤੇ ਨਾਮਣਾ ਖੱਟ ਕੇ ਜਾਂਦਾ ਹੈ ਨਾ, ਉਹ ਸਦਾ ਵਾਸਤੇ ਅਮਰ ਹੋ ਜਾਂਦਾ। ਸਦਾ ਵਾਸਤੇ ਉਹਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਚਮਕਦਾ ਜੇ। ਨਾਨਕ ਕਰਮ ਪ੍ਰਾਪਤ ਹੋਏ, ਚੰਗੇ ਕਰਮਾਂ ਦਾ ਲੇਖਾ ਹੋਵੇ ਪਿਆਰਿਓ, ਫੇਰ ਇਹ ਚੀਜ਼ ਮਿਲਦੀ ਜੇ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੇ ਸੰਗ ਤਰੇ ਸੰਸਾਰ। ਪਿਆਰਿਓ, ਜਿਨ੍ਹਾਂ ਨੇ ਪਰਮੇਸ਼ਰ ਦਾ ਓਟ ਆਸਰਾ ਲਿਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਤੇ ਉਹਨਾਂ ਦੇ ਨਾਲ ਸਾਰੀ ਦੁਨੀਆ, ਸਾਰੀ ਕਾਇਨਾਤ ਤਰ ਜਾਂਦੀ ਹੈ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾਂ ਕੀ ਬਾਛੋ ਧੂਰ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਮੇਰੇ ਮਨ ਦੀ ਮੁਰਾਦ ਕੀ ਹੈ, ਮੇਰੇ ਮਨ ਦੀ ਲੋਚਾ ਕੀ ਹੈ, ਮੇਰੇ ਮਨ ਦੀ ਇੱਛਾ ਕੀ ਹੈ? ਸਤਿਗੁਰੂ ਸੱਚੇ ਪਾਤਸ਼ਾਹ ਪੂਰੀ ਕਰਦੇ। ਇੱਛਾ ਹੈ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ। ਸੋ ਇਹ ਸੀ ਜੀ ਅੱਜ ਦਾ ਹੁਕਮ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਜੀ ਦੀ ਸ਼ਹੀਦੀ ਦਾ ਬਿਆਨ ਜੋ ਆਪ ਜੀ ਨੇ ਸਾਂਝਾ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਨਵਾਂ ਸਾਲ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਪੁਰਾਣੀਆਂ ਯਾਦਾਂ ਭੁੱਲ ਜਾਣ ਔਰ ਸ਼ਹੀਦੀਆਂ ਸਦਾ ਸਾਡੇ ਮਨਾਂ 'ਚ ਕਾਇਮ ਰਹਿਣ, ਤਾਂ ਕਿ ਸਾਡੀ ਕੌਮ ਦੀ ਅਗਵਾਈ ਉਹਨਾਂ ਸ਼ਹੀਦਾਂ ਦੇ ਨਾਲ ਹੋ ਸਕੇ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।